ਸਾਨੂੰ ਇੱਕ ਸੀਕ੍ਰੇਟ ਇਨਫੋਰਮੇਸ਼ਨ ਆਈ ਸੀਗੀ ਕਿ ਮੰਡਵੀ ਪਿੰਡ ਦੇ ਵਿੱਚ ਇੱਕ ਸ਼ੇਰ ਚੰਦ ਨਾਂ ਦਾ ਵਿਅਕਤੀ ਹੈ ਤੇ ਜਿਨ੍ਹਾਂ ਦੇ ਘਰ ਦੇ ਵਿੱਚ ਇੱਕ ਲੜਕੀ ਸੀਗੀ ਜਿਹੜੀ ਮੇਜਰ ਸੀਗੀ, ਤੇ ਉਹ ਲੜਕੀ ਨੂੰ ਇਹਨਾਂ ਨੇ ਮਾਰ ਦਿੱਤਾ ਹੈਗਾ। ਤੇ ਉਹ ਅਸੀਂ ਵੈਰੀਫਾਈ ਕੀਤਾ ਸੀਗਾ ਤੇ ਉਸ ਤੋਂ ਬਾ- ਬਾਅਦ ਪਾਇਆ ਕਿ ਇਹ ਜਿਹੜਾ ਇਹਨਾਂ ਨੇ ਅ, ਸ਼ੇਰ ਚੰਦ ਨੇ ਆਪਣੇ ਭਰਾ ਵਿਕਰਮ ਸਿੰਘ ਨਾਲ ਮਿਲ ਕੇ ਉਸ ਲੜਕੀ ਨੂੰ, ਆਪਣੀ ਲੜਕੀ ਨੂੰ ਫਾਹਾ ਲਾ ਕੇ ਮਾਰਤਾ ਹੈ। ਤਾਂ ਅਸੀਂ ਮੁਕੱਦਮਾ ਦਰਜ ਕੀਤਾ ਹੈ, ਅੱਗੇ ਤਫਤੀਸ਼ ਜਾਰੀ ਹੈ। ਇਹ ਅ, ਮਿਤੀ ਇਹ ਮਿਤੀ ਛੱਬੀ ਦਸ ਨੂੰ ਅ, ਹੋਇਆ ਸੀਗਾ, ਜਦੋਂ ਦੁਪਹਿਰੇ ਲੜਕੀ ਇਹ ਸਕੂਲ ਵਿੱਚ ਪੜ੍ਹਨ ਗਈ ਸੀਗੀ, ਤਾਂ ਉਦੋਂ ਫਿਰ ਇਹ ਇਹ- ਇਹਦੇ ਪਿਓ ਨੂੰ ਕੋਈ ਲੱਗਿਆ ਸੀਗਾ ਵੀ ਮੇਰੀ ਲੜਕੀ ਹੀ ਕਿਸੇ ਨਾਲ ਰਿਲੇਸ਼ਨ 'ਚ ਹੈਗੀ, ਤੇ ਉਦੋਂ ਇਹਨੇ ਨੇ ਲੜਕੀ ਹੈ ਜਿਹੜੀ ਸਕੂਲੋਂ ਲਿਆ ਕੇ ਤੇ ਆਪਣੇ ਘਰ ਦੇ ਅੰਦਰ ਹੀ ਦੁਪਹਿਰੇ ਉਹਨੂੰ ਫਾਹਾ ਲਾਤਾ ਸੀਗਾ ਤੇ ਉਹਦਾ ਕਤਲ ਕਰਤਾ ਸੀਗਾ। ਇਹ ਹੁਣ ਡੇਢ ਕੁ ਮਹੀਨੇ ਬਾਅਦ ਸਾਨੂੰ ਪਤਾ ਲੱਗਿਆ ਹੈਗਾ। ਡੈੱਡ ਬੋਡੀ ਤਾਂ ਇਹਨਾਂ ਨੇ ਡਿਸਪੋਜ਼ ਆਫ ਕਰਤੀ ਹੈ ਤੇ ਬਾਕੀ ਆਈ ਵਿਟਨੈਸ ਹੈਗੇ ਨੇਗੇ ਤੇ ਅੱਗੇ ਜੋ ਵੀ ਸਾਡੇ ਕੋਲ ਐਵੀਡੈਂਸ ਹੈਗੇ ਨੇਗੇ ਤੇ ਉਹਦੇ ਮੁਤਾਬਕ ਅਸੀਂ ਕਾਰਵਾਈ ਕਰ ਰਹੇ ਹਾਂ। ਇਹ ਤਿੰਨ ਸੌ ਦੋ, ਦੋ ਸੌ ਇੱਕ, ਚੌਂਤੀ ਆਈਪੀਸੀ ਦੇ ਵਿੱਚ ਮੁਕੱਦਮਾ ਨੰਬਰ ਤਿਰਾਨਵੇਂ ਥਾਣਾ ਖਨੌਰੀ ਦੇ ਵਿੱਚ ਦਰਜ ਕੀਤਾ ਗਿਆ ਹੈਗਾ। ਇਹਦੇ ਵਿੱਚ ਦੋ ਦੋਸ਼ੀ ਸੀਗੇ, ਇੱਕ ਇਹਦਾ ਲੜਕੀ ਦਾ ਪਿਓ ਸੀਗਾ ਮਰਨ ਵਾਲੀ ਦਾ ਸ਼ੇਰ ਚੰਦ ਤੇ ਇੱਕ ਇਹਦਾ ਚਾਚਾ ਹੈਗਾ ਅਮ, ਵਿਕਰਮ। ਇਹ ਦੋਨੇ ਗ੍ਰਿਫਤਾਰ ਕਰ ਲਏ ਨੇਗੇ।